Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਕੇਂਦਰ ਦੀ ਸਰਕਾਰ ਵੱਲੋਂ 26 ਜਨਵਰੀ ਨੂੰ ਬੇਸ਼ੱਕ Punjab ਦੀ ਝਾਂਕੀ ਨਹੀਂ ਕੱਢੀ ਗਈ ਸੀਗੀ, ਬਾਹਰ ਕੱਢ ਦਿੱਤੀ ਗਈ ਸੀ, ਲੇਕਿਨ Punjab ਦੀ ਸੜਕਾਂ ਤੇ ਤੁਸੀਂ Punjab ਦੀ ਝਾਂਕੀ ਦੇਖ ਸਕਦੇ ਹੋ। ਤਸਵੀਰ ਦਿਖਾ ਰਿਹਾ ਤੁਹਾਨੂੰ ਐਮਐਲਏ Daljit Singh Grewal ਭੋਲੇ ਵੱਲੋਂ ਖਾਸ ਉਪਰਾਲਾ Ludhiana ਦੀ ਸੜਕਾਂ ਦੇ ਉੱਤੇ ਦੇਖ ਸਕਦੇ ਹੋ। ਉਹ ਤਾਂ ਹੋਲੀ ਚਲਾਵੇ ਟਰੈਕਟਰ ਥੋੜਾ, ਬੜੀ ਤੇਜ਼ ਚਲਾ ਰਹੇ। ਇਹ ਉਹ ਤਸਵੀਰਾਂ ਨੇ ਜੋ ਦਿਖਾਈਆਂ ਜਾ ਰਹੀਆਂ, ਤੁਸੀਂ ਲਾਈਵ ਦੇਖ ਰਹੇ ਹੋ Ludhiana Live ਤੇ। ਉਹਦੇ ਉੱਪਰ ਚੜਨਾ ਕਿੱਥੋਂ ਉੱਪਰ ਹੈ ਐਮਐਲਏ ਇੰਟਰਵਿਊ ਕਰਨਾ ਵਾ ਇਹ। ਉਹ ਜੰਮੇ ਭਾਈ ਨੂੰ ਚੜਾਣਾ, ਚੜਾਣਾ ਵਾ। ਮੈਂ ਝਾਂਕੇ ਦਿਖਾ ਦਾਂ।
ਇੱਕ ਮੇਰਾ ਦਿਲ ਪਿਆ ਧੜਕੇ, ਦੂਜਾ ਕੰਗਣ ਛਣਕੇ।
ਇਹ ਦੇਖ ਸਕਦੇ ਹੋ ਕਿ Punjab ਸਾਡਾ ਜੋ ਵਿਦੇਸ਼ਾਂ 'ਚ ਨਾਮ ਹੈ Punjab ਦਾ, ਇਹ ਝਾਂਕੀ ਦਿਖਾ ਰਿਹਾ ਤੁਹਾਨੂੰ ਕਿ ਉੱਤੇ ਤਸਵੀਰਾਂ 'ਚ Punjab ਦੀ ਝਾਂਕੀ, ਸ਼ਹੀਦ ਭਗਤ ਸਿੰਘ ਤਸਵੀਰ ਦਿਖਾਈ ਜਾ ਰਹੀ, ਜੋ ਬੜੀ ਸੋਹਣੀ ਇੱਕ ਤਸਵੀਰ ਹੈ। ਊਧਮ ਸਿੰਘ ਜੋ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ ਨੇ।
ਤੇਰਾ ਨਾ ਸਮਝੇ ਕੋਈ ਕੌਮੀ ਝੰਡੇ।
ਇਹ ਉਹ Punjab ਦੀ ਝਾਂਕੀ ਹੈ।
ਘਰ ਮੇਰੇ ਨਾਲ ਹੀ ਖੋਬਦੇ, ਉਹ ਘਰ ਮੇਰੇ ਨਾਲ ਹੀ ਖੋਬਦੇ, ਹਰ ਸੁੱਖ ਦੁੱਖ ਵਿੱਚ ਮੈਂ ਨਾਲ
ਇਹ ਉਹ ਝਾਂਕੀ ਕੱਢੀ ਗਈ ਸੀਗੀ ਜੋ ਗੱਲ ਕੀਤੀ ਜਾਵੇ ਕੇਂਦਰ ਸਰਕਾਰ ਵੱਲੋਂ ਜਿਹੜੀ ਬੰਦ ਕੀਤੀ ਗਈ ਸੀਗੀ ਕਿ ਉਹ Punjab ਦੇ ਵਿੱਚ ਝਾਂਕੀ ਜਿਹੜੀ ਲਗਾਤਾਰ ਕੱਢੀ ਜਾ ਰਹੀ ਹੈ। ਉਹ ਤਸਵੀਰਾਂ ਦਿਖਾ ਰਹੇ। ਅੱਗੇ ਜਾ ਕੇ ਵਿਧਾਇਕ Daljit Singh Grewal ਭੋਲੇ ਨਾਲ ਵੀ ਗੱਲਬਾਤ ਕਰਾਵਾਂਗੇ।